ਜੀ ਖੀਰਾ ਬੱਚਾ ਹਜੇ।
ਅੱਛਾ।
ਇਹਦੀ ਮਾਂ ਬਹੁਤ ਨਾਮੀ ਚੀਜ਼ ਸੀਗੀ।
ਹਾਂ।
2 ਲੱਖ ਰੁਪਈਆ ਮਿਲਦਾ ਸੀ, ਮੈਂ ਨਹੀਂ ਦਿੱਤੀ ਗੀ। ਸਿੱਧੀ ਗੱਲ, ਬੰਦੇ ਢੇਰੀ ਕਰ ਗਏ 2 ਲੱਖ ਰੁਪਈਆ।
ਕਿੱਥੋਂ ਦੇ ਸੀ ਬੰਦੇ?
ਬੰਦੇ ਸੀ ਸਨੀ ਗਿੱਲ ਘੋੜੀਆਂ ਵਾਲਾ, ਰਣੀਏ ਵਾਲਾ।
ਅੱਛਾ, ਸਣੀ ਗਿੱਲ, ਠੀਕ ਆ, ਉਹ ਕਰਕੇ ਗਿਆ ਸੀ। ਹਾਈਟ ਹੂਟ ਕਿੰਨੀ ਸੀ ਫਿਰ ਬੱਕਰੀ ਦੀ ਉਹਦੀ?
ਹੈਡ ਆਹ ਚੀਜ਼ ਸੀ ਬਾਈ।
ਅੱਛਾ, ਜਿੰਨੇ ਮੰਗੇ ਸੀ ਉਨੇ ਦੇ ਗਿਆ।
ਦੇ ਗਏ ਉਹਨੇ। ਹਾਂ, ਆਪਾਂ ਲੈਣੀ ਉਹਨੇ ਬੰਦਾ ਜਿਵੇਂ ਤੇਰੇ ਕਾ ਮੂੰਹ ਵੇਖੀ, ਮੂੰਹ ਮੱਥੇ ਵਾਲਾ ਬੰਦਾ ਸੀਗਾ।
ਠੀਕ ਹੈ।
ਮੈਂ ਕਿਹਾ ਵੀ ਇੰਨੇ ਲੈਣੇ ਆ। ਆਪਾਂ ਬੜੀ, ਹਾਂ, ਆਪਾਂ ਬੜੀ ਵਿਚਕਾਰਬਾਜੀ ਨਹੀਂ ਕਰਨੀ।
ਠੀਕ ਹੈ, ਵਾ ਉਹਨੇ ਦੀ ਦੇਤਾ।
ਬਹੁਤ ਕੀਤਾ ਉਹਨਾਂ ਨੇ 20 ਲਾ ਜਾਈ 25 ਵੀ।
ਲੈ ਵੀ ਜਿੰਨੇ ਮੰਗੇ ਸੀ ਉਨੇ ਹੀ ਦੇਤਾ।
ਹਾਂ ਹਾਂ,
ਤੇ ਚਲੋ ਸੇਲ ਹੋ ਗਿਆ, ਚੰਗੇ ਰੁਪਈਆਂ ਦਾ ਹੋ ਗਿਆ।
ਜੇ ਮਾਰਦਾ ਨਾ ਮੈਂ ਨਹੀਂ ਦੇਣਾ ਸੀ ਅਜੇ ਬਿਲਕੁਲ ਨਹੀਂ।
ਹਾਂ, ਫਿਰ ਵੇਚਣਾ ਨਹੀਂ ਸੀ, ਫਿਰ ਇਹ ਇਕੱਲਾ ਮਾਰਨ ਲੱਗ ਗਿਆ, ਹੈਰਾਨ ਕਰਨ ਲੱਗ ਗਿਆ ਫਿਰ ਥੋੜਾ ਜਿਹਾ।
ਸਾਲਾ ਮਾਰਨ ਲੱਗ ਗਿਆ ਸਾਲਾ, ਸਿੱਧੀ ਗੱਲ ਆ। ਮੈਂ ਤੈਨੂੰ ਕਹਿੰਦਾ ਇਹ ਟੱਕਰ ਨਾਲ ਮਾਰ ਲੱਗ ਗਿਆ ਬੁੜੀਆਂ ਦੇ, ਤਾਂ ਉਹਦੇ ਟੱਕਰ ਮਾਰੀ ਸੜਤਾ ਨੇ ਉਹਦੇ ਕਹਿਣ ਨੂੰ ਪਸ਼ੂਆਂ ਥੱਲੇ ਭੈਣ ਰੋਟੀ ਲਈ ਜਾਵਾਂਗੇ ਤਾਂ ਹੈਂ। ਇਹ ਸਿੱਧੀ ਗੱਲ ਆ ਯਾਰ, ਐਵੇਂ ਆਪਾਂ ਗੱਲਾਂ ਕਹੀਏ। ਮੈਂ ਕਿਹਾ ਯਾਰ ਰੋਟੀ ਲਈ ਜਾਵਾਂਗੇ ਤੇ ਇਹ ਬੰਦਾ ਕਹਿੰਦਾ ਦੇਖੀਏ ਮੇਲਾ ਮੱਚ ਚੱਲ ਬਈ, ਅਸੀਂ ਕੋਈ ਵੇਚਣ ਨਹੀਂ ਆਏ ਸੀਗੇ।
ਠੀਕ ਆ ਜੀ। ਹੂੰ।
ਮੈਂ ਸਹੁੰ ਖਾ ਕੇ ਕਹਿਣਾ ਮੇਲਾ ਦੇਖਣਾ ਸੀ ਤੇ ਚੱਲ ਮੇਲਾ ਦੇਖ ਲੈ, ਦੇਖੀਏ, ਕੋਈ ਗੱਲ ਨਹੀਂ, ਮੁੜ ਆਵਾਂਗੇ।
ਇਹ ਮੇਲਾ ਦਿਖਾਉਣ ਆਏ ਸੀ। ਹੂੰ। ਠੀਕ ਆ।
13 ਮਹੀਨੇ ਦਾ ਬੱਚਾ ਬਾਈ।
ਲਓ ਬਾਈ, Bakra ਦਿਖਾਉਂਦੇ ਆ ਤੁਹਾਨੂੰ, ਬਾਪੂ ਲਵੇ ਆ।
ਹਾਂ, 13 ਮਹੀਨੇ ਦਾ ਬੱਚਾ ਨਾ ਭੁੱਲੂ।
ਤੇ ਬਾਪੂ ਡਿਟੇਲ ਦੱਸੀ ਬੱਕਰੇ ਦੀ ਪਹਿਲਾਂ, ਬਾਕੀ ਗੱਲ ਕਰਦੇ ਆਪਾਂ।
ਹਾਂ, ਆ ਤੇਰੀ ਮਾਂ ਨੂੰ।
ਇਹ 13 ਮਹੀਨੇ ਦਾ ਬਾਪੂ ਖੀਰਾ।
ਇਹ 13 ਮਹੀਨਿਆਂ ਦਾ ਜੀ ਖੀਰਾ ਬੱਚਾ ਹਜੇ।
ਅੱਛਾ।
ਇਹਦੀ ਮਾਂ ਬਹੁਤ ਨਾਮੀ ਚੀਜ਼ ਸੀਗੀ।
ਹਾਂ।
2 ਲੱਖ ਰੁਪਈਆ ਮਿਲਦਾ ਸੀ, ਮੈਂ ਨਹੀਂ ਦਿੱਤੀ ਗੀ। ਸਿੱਧੀ ਗੱਲ, ਬੰਦੇ ਢੇਰੀ ਕਰ ਗਏ 2 ਲੱਖ ਰੁਪਈਆ।
ਕਿੱਥੋਂ ਦੇ ਸੀ ਬੰਦੇ?
ਬੰਦੇ ਸੀ ਸਨੀ ਗਿੱਲ ਘੋੜੀਆਂ ਵਾਲਾ, ਰਣੀਏ ਵਾਲਾ।
ਅੱਛਾ, ਸਣੀ ਗਿੱਲ, ਠੀਕ ਆ, ਉਹ ਕਰਕੇ ਗਿਆ ਸੀ। ਹਾਈਟ ਹੂਟ ਕਿੰਨੀ ਸੀ ਫਿਰ ਬੱਕਰੀ ਦੀ ਉਹਦੀ?
ਹੈਡ ਆਹ ਚੀਜ਼ ਸੀ ਬਾਈ।
ਅੱਛਾ।
ਇੱਥੇ ਆਉਂਦੀ ਸੀ ਸਾਡੇ ਨੇੜੇ ਬੱਕਰੀ ਨਹੀਂ ਏਡੀ ਸੀਗੀ
ਠੀਕ ਆ, ਇੱਕ ਬੱਕਰੀ ਸੀ ਤੇਰੇ ਲਵੇ ਫਿਰ?
ਇੱਕ ਹੀ ਛੋਟੀ ਜਿਹੀ ਬੱਚੀ ਲਿਆ ਕੇ ਨਾ ਬਿੱਡਾਂ ਦੇ ਪਾਵਾ ਪਾਲੀ ਸੀ, ਇੰਨਾ ਸ਼ੌਂਕ ਸੀ ਸਾਲਾ।
ਅੱਛਾ। ਠੀਕ ਹੈ।
ਤੇ ਇਹ ਫਿਰ ਬੱਚੇ ਦਿੱਤੇ ਤਿੰਨ, ਇਹ ਮਤਲਬ ਬਚਿਆ ਤੇ ਦੂਏ ਦੋ ਮਰੇ ਹੀ ਪੈਦਾ ਹੋਏ।
ਤੇ ਹੂੰ। ਅੱਛਾ, ਤਿੰਨ ਬੱਚੇ ਦਿੱਤੇ ਸੀ ਉਹ ਬੱਕਰੀ ਨੇ, ਉਹ ਚੋਂ ਇੱਕ ਇੱਕ ਬਚਿਆ।
ਤਿੰਨ ਦਿੱਤੇ, ਹਾਂ ਤਿੰਨ ਦਿੱਤੇ, ਪਰ ਇਹੀ ਬਚਿਆ ਇਕੱਲਾ। ਇਹ ਮੈਂ ਕਿਹਾ ਵੀ ਰੱਖ ਲੈਣਾ, ਦੇਣਾ ਨਹੀਂਗਾ।
ਠੀਕ ਹੈ। ਹੂੰ।
ਇਹ ਸਾਲਾ ਹੁਣ ਲੱਗ ਗਿਆ ਮੈਨੂੰ ਮਾਰਨ, ਸਿੱਧੀ ਗੱਲ ਹੈ।
ਅੱਛਾ,
ਮੈਂ ਤਾਂ ਦੇ ਰਿਹਾ, ਨਹੀਂ ਮੈਂ ਦਿੰਦਾ ਕਿੱਥੇ ਸੀ।
ਘਰੇ ਫਿਰ ਤੁਸੀਂ ਸਾਂਭਦੇ ਸੀ ਇਕੱਲਾ?
ਹਾਂ, ਮੈਂ ਮੇਰੇ ਘਰ ਵਾਲੀ
ਠੀਕ ਹੈ, ਇਹਨੂੰ ਇੱਧਰ ਨੂੰ ਕਰਿਓ ਬਾਪੂ।
ਐ ਪਤਾ ਇੱਧਰ ਹੋਏ ਓਏ ਭੋਲੂ ਨਾ ਜੀ, ਭੋਲੂ ਇਹਦਾ, ਭੋਲੂ ਇੱਧਰ ਆ
ਇਹਦਾ ਨਾਂ ਕੀ ਰੱਖਿਆ? ਭੋਲੂ ਰੱਖਿਆ ਨਾ ਬਈ। ਕੰਨ ਤੇ ਮੱਥਾ ਦੇਖੋ, ਉੱਚੇ ਮੱਥੇ ਵਾਲਾ।
ਭੋਲੂ।
ਇਹਦੀ ਮਾਂ ਵੀ ਐਵੇਂ ਸੀ, ਐਵੇਂ ਮੱਥੇ ਵਾਲੀ।
ਮਾਂ ਵੀ ਆਹੀ ਚੀਜ਼ ਸੀ, ਆਹੀ ਜੀ। ਇਹਦੀ ਭੈਣ ਵੀ ਆਈ ਆ। ਹਾਂ ਹੈਗੀ ਹੈਗੀ, ਸੂਈ ਆ ਮੇਰੇ ਕੋਲ, ਦੋ ਬੱਚੇ ਆ ਮਗਰ।
ਅੱਛਾ, ਇਹਦੀ ਭੈਣ ਹੈਗੀ ਹੁਣ? ਠੀਕ ਆ, ਦੋ ਬੱਚੇ ਨੇ ਉਹਦੇ। ਉਹ ਸੂਪੀ ਇਹਦੇ ਨਾਲ ਦੀ ਸੀ ਉਹ?
ਹਾਂਜੀ ਹਾਂਜੀ ਹਾਂ, ਸੂਪੀ ਆ। ਨਹੀਂ, ਇਹਦੇ ਨਾਲ ਦੀ ਨਹੀਂ ਸੀ।
ਹਾਂ।
ਇਹਦੇ ਨਾਲ ਦਾ ਪਹਿਲਾਂ ਉਹ ਜੋੜਾ ਬੱਕਰਿਆਂ ਦਾ, ਉਹ ਮੈਂ ਮਲੇਰਕੋਟਲੇ ਦੇ ਆਇਆ ਸੀਗਾ।
ਅੱਛਾ, ਠੀਕ ਹੈ।
ਹਾਂ, ਉਹ ਸ਼ਾਹ ਕਾਲੀ ਆਹੀ ਆ।
ਹੂੰ।
ਤੇ ਜਿਹੜੇ ਭਰਾ ਸੀ ਉਹ ਤਿੰਨੇ ਹਰੀ ਕਾਇਮ ਸੀ, ਮਤਲਬ ਕਹਿਣ ਦਾ ਭਾਵ ਤਿੰਨ ਤਿੰਨ ਬੱਚੇ ਚਾਰ ਚਾਰ ਦਿੰਦੀ ਸੀ ਬੱਕਰੀ।
ਹੂੰ। ਕਿੰਨੇ ਸੂਏ ਲੈਤੇ ਤੁਸੀਂ ਫਿਰ ਉਹ ਤੋਂ?
ਅਸੀਂ ਜੀ ਲਏ ਉਹਦੇ ਚਾਰ ਸੂਏ।
ਚਾਰ ਸੂਏ ਲੈਤੇ।
ਹਾਂ, ਤਿੰਨ ਤਾਂ ਮੇਰੇ ਕੋਲ ਹਰੀ ਕਾਇਮ ਸੀ। ਪਹਿਲੇ ਸੂਏ ਦੀ ਪੱਠ ਉਹ ਵੀ ਮਰ ਗਈ ਸੀਗੀ।
ਹਾਂ।
ਦੂਜੇ ਸੂਏ ਦੇ ਸਾਡੇ ਕੋਲ ਫਿਰ ਤਿੰਨ ਬੱਚੇ ਉਹਦੇ, ਇੱਕ ਉਹ ਪੱਠ ਘਰੇ ਆ, ਦੋ ਮਤਲਬ ਦੇ ਕਹਿਣ ਨੂੰ ਸੀਗੇ ਇਹ, ਤੇ ਤੀਜੇ ਦੇ ਇਹ ਹੋ ਗਏ।
ਹੂੰ।
ਚੌਥਾ ਸੂਆ ਖਰਾਬ ਹੋ ਗਿਆ ਸੀ।
ਠੀਕ ਹੈ, ਚੌਥਾ ਸੂਆ ਖਰਾਬ ਹੋ ਗਿਆ ਸੀ।
ਇੱਕ ਉਹਦੇ ਬੱਚੇ ਜੇ ਚਾਰ ਦਿੱਤੇ, ਚਾਰ ਹੀ ਖੁਰ ਖੁਰ ਕੇ ਪੈਦਾ ਹੋਏ।
ਠੀਕ ਹੈ। ਹੁਣ ਇਹ ਸੇਲ ਕਰਤਾ?
ਪਤਾ ਨਹੀਂ ਮਹਾਰਾਜ ਵੱਲੋਂ ਬਸ ਇਹ ਕੀਤਾ ਹੀ ਆ, ਜੇ ਕੋਈ ਲੈ ਜੂ ਤਾਂ ਲੈ ਜੇ, ਨਹੀਂ ਖੜਾ ਆਪਣੇ ਕੋਲੇ।
ਨਹੀਂ ਨਹੀਂ ਖੜਾਗਾ। ਠੀਕ ਹੈ।
ਕੋਈ
ਅੱਛਾ, ਉਹ ਫਿਰ ਇਹਦਾ ਮੁੱਲ ਕੀ ਮੰਗਿਆ ਕਿ ਮੰਗਿਆ ਨਹੀਂ ਹਜੇ ਕੁਛ? ਕਿਉਂ ਸੇਲ ਹੋ ਗਿਆ ਹੁਣ?
ਹਾਂ ਯਾਰ ਬੰਦਾ ਦੇ ਗਏ ਉਹਨੇ ਹਾਂ, ਆਪਾਂ ਲੈਣੀ ਉਹਨੇ ਬੰਦਾ ਜਿਵੇਂ ਤੇਰਾ ਕਾ ਮੂੰਹ ਵੇਖੀ, ਮੂੰਹ ਮੱਥੇ ਵਾਲਾ ਬੰਦਾ ਸੀਗਾ।
ਅੱਛਾ, ਜਿੰਨੇ ਮੰਗੇ ਸੀ ਉਨੇ ਦੇ ਗਿਆ। ਠੀਕ ਹੈ, ਠੀਕ ਹੈ, ਵਾ ਉਹਨੇ ਦੀ ਦੇਤਾ।
ਮੈਂ ਕਿਹਾ ਵੀ ਇੰਨੇ ਲੈਣੇ ਆ। ਆਪਾਂ ਬੜੀ ਹਾਂ, ਆਪਾਂ ਬੜੀ ਵਿਚਕਾਰਬਾਜੀ ਨਹੀਂ ਕਰਨੀ। ਬਹੁਤ ਕੀਤਾ ਉਹਨਾਂ ਨੇ 20 ਲਾ ਜਾਈ 25 ਵੀ।
ਲੈ ਵੀ ਜਿੰਨੇ ਮੰਗੇ ਸੀ ਉਨੇ ਹੀ ਦੇਤਾ।
ਹਾਂ ਹਾਂ,
ਠੀਕ ਹੈ, ਜਿੰਨੇ ਮੂੰਹੋਂ ਮੰਗੀ ਕੀਮਤ ਮਿਲ ਗਈ।
ਹੁਣ ਤੇਰਾ ਮੇਰਾ ਮੂੰਹ ਮੱਥਾ, ਤੂੰ ਕਹੇ ਵੀ ਬਾਪੂ ਮੈਂ ਲੈਣਾ, ਮੈਂ ਕਿਹਾ ਵੀ 50 ਲੈਣਾ, ਤੇਰੀ ਕੋਈ ਕਿਤੇ 50, ਕਿਤੇ 20, ਕਿਤੇ 30, ਕਿਤੇ 25।
ਹੂੰ ਹੂੰ ਹਾਂ,
ਮੈਂ ਕਿਹਾ ਵੀ ਨਹੀਂ, ਤੂੰ ਘੱਟ ਮੈਂ ਦੇਣਾ ਨਹੀਂਗਾ।
ਠੀਕ ਹੈ।
ਮੈਂ ਕਿਹਾ ਠੀਕ ਆ, ਆਪਣੇ ਮੱਥੇ ਲੱਗ ਗਿਆ, ਕਹਿੰਦਾ ਠੀਕ ਆ।
ਤੇ ਬਾਪੂ ਫਿਰ ਉਹ ਬੱਕਰੀ ਦੁੱਧ ਕਿੰਨਾ ਦਿੰਦੀ ਸੀ?
7 ਕਿਲੋ ਸੀ।
7 ਕਿਲੋ ਦੁੱਧ ਸੀਗਾ। ਠੀਕ ਆ, ਲਓ ਵੀ 7 ਕਿਲੋ ਦੁੱਧ ਸੀ, ਦੁੱਧ ਵਾਲੀ ਬਲੱਡ ਲਾਈਨ ਵੀ ਆ।
ਡੈਰੀ ਪਾਉਂਦਾ ਰਿਹਾ ਮੈਂ, ਡੈਰੀ ਉਹ ਦੁੱਧ ਬੱਕਰੀ ਦਾ ਉਹਦਾ।
ਹੁਣ ਹੈ, ਹੁਣ ਕਿੰਨੀਆਂ ਨੇ ਬੱਕਰੀਆਂ ਫਿਰ?
ਨਹੀਂ, ਹੁਣ ਤਾਂ ਮੇਰੇ ਕੋਲ ਦੋ ਆ, ਇੱਕ ਹੀ ਰਹਿ ਗਈ ਇਹਦੀ ਭੈਣ, ਮੈਂ ਤੈਨੂੰ ਕਹਿੰਦਾ ਉਹ ਆ ਸੂਈ ਹੋਈ ਆ, 23 ਤਰੀਕ ਨੂੰ ਸੂਈ ਆ, ਦੋ ਬੱਕਰੇ ਆ ਮਗਰ ਉਹਦੇ।
ਉਹ ਰਹਿ ਗਈ ਇਕੱਲੀ। ਹੂੰ, ਠੀਕ ਆ, ਉਹ ਵੀ ਐਵੇਂ ਹੀ ਨੇ ਬੱਕਰੇ?
ਮੈਂ ਕਹਿੰਦਾ ਨਹੀਂ, ਹਜੇ ਬੱਚੇ ਆ, ਹਜੇ ਦੇਖੋ ਕੀ ਬਲੱਡ ਨਿਕਲਦਾ, ਕਿਵੇਂ ਨਿਕਲਦਾ।
ਅੱਛਾ, ਹਜੇ ਉਹਨਾਂ ਦਾ ਪਤਾ ਨਹੀਂ ਕੁਛ।
ਹਜੇ 23 ਨੂੰ ਸੂਈ ਆ, 23 ਨੂੰ ਮੈਂ ਅੱਜ ਹਫਤੇ ਦੇ ਛੇ ਦਿਨਾਂ ਦੇ ਆ।
ਠੀਕ ਹੈ,
ਹਾਂ, ਮਾਰਦੇ ਆ ਛਾਲਾਂ, ਪੁੱਛ ਲੈ ਬਜ਼ੁਰਗ ਬੈਠਾ ਹੋਵੇ ਦੇਖ ਕੇ ਅੱਜ।
ਠੀਕ ਆ। ਫਿਰ ਉਹ ਬੱਕਰੀ ਕਿੱਥੋਂ ਲਿਆਂਦੀ ਸੀ ਤੁਸੀਂ, ਜਿਹੜੀ ਤੁਹਾਡੇ ਲਵੇ ਪਹਿਲਾਂ ਮਰ ਗਈ ਇਹਦੀ ਮਾਂ?
ਕਿਹੜੀ ਇਹਦੀ ਮਾਂ? ਉਹ ਕਾਲੇ ਤੋਂ ਲਈ ਸੀ, ਕਾਲਾ ਤਲਵੰਡੀ ਵਾਲਾ,
ਹਾਂ। ਅੱਛਾ, ਕਾਲਾ ਤਲਵੰਡੀ ਵਾਲਾ, ਉਹ ਤੋਂ ਲੈਤੀ ਸੀ।
ਉਦੋਂ ਲਈ ਸੀ, ਛੋਟੀ ਜਿਹੀ ਬੱਚੀ, ਛੋਟੀ ਜਿਹੀ ਬੱਚੀ ਮੈਂ ਪਾਲੀ ਬੜੇ ਸ਼ੌਂਕ ਨਾਲ, ਸਿੱਧੀ ਗੱਲ।
ਠੀਕ ਹੈ।
ਇਹ ਵੀ ਮੰਨਦਾ ਸੀ, ਕਹਿੰਦਾ ਵੀ ਵਾਕਿਆ ਹੀ ਸਾਲੀ ਮੁੱਲ ਚੀਜ਼ ਦਾ ਐ ਹੁੰਦਾ, ਕਹਿੰਦਾ ਹੈ ਕਿ ਨਹੀਂ।
ਹੂੰ, ਤੇ ਇਹਦਾ ਪਿਓ ਫਿਰ ਕਿਹਾ ਜਾਗਾ?
ਇਹਦਾ ਪਿਓ ਵੀ ਠੀਕ ਆ, ਆਹੀ ਚੀਜ਼ ਆ ਰੰਗ ਰੋਗਨ ਉਹਦਾ।
ਅੱਛਾ, ਆਹੀ ਆ ਪਿੰਡੋਂ।
ਹਾਂ, ਪਰ ਇਹ ਆਪਦੀ ਮਾਂ ਤੇ ਗਿਆ,
ਉਹ ਫਿਰ Bakra ਪਿੰਡ ਦਾ ਸੀਗਾ?
ਪਿੰਡ ਦੇ, ਪਿੰਡ ਦਾ ਇੱਜੜ ਵਾਲੇ ਕੋਲੇ ਸੀ,
ਠੀਕ ਆ, ਇੱਜੜ ਵਾਲਿਆਂ ਕੋਲੇ ਸੀਗਾ, ਉਹ ਤੋਂ ਕ੍ਰਾਸ ਕਰਾਈ ਸੀ।
ਉਦੋਂ ਕ੍ਰਾਸ ਕਰਾਈ ਸੀ।
ਠੀਕ ਆ, ਫਿਰ ਬੱਕਰੀ ਦੀ ਹਾਈਟ ਵੱਡੀ ਸੀ ਹੈਂ?
ਪੂਰੀ ਪੂਰੀ ਹਾਈਟ ਜਰਾ ਕਹਿਣ ਦਾ ਭਾਵ।
ਹੂੰ, ਇਹ ਵੀ
ਹਾਂ, ਜਿਹੜੀ ਉਹਦੀ ਧੀ ਆ ਮੇਰੇ ਕੋਲ ਹੁਣ ਸੂਈ ਆ, ਉਹਦੀ ਉਨੀ ਹਾਈਟ ਨਹੀਂ।
ਹਾਂ, ਉਹਦੀ ਹਾਈਟ ਨਹੀਂ ਹੈਗੀ।
ਮੈਂ ਮੈਨੂੰ ਗੱਲ ਕਹਿ ਦਿਆਂ, ਉਹ ਗੱਲ ਦੁੱਧ ਵੀ ਓਨਾ ਨਹੀਂ ਜਿੰਨਾ ਉਹਦਾ ਸੀਗਾ।
ਦੁੱਧ ਹੈਗਾ
ਮੈਂ ਮੈਨੂੰ ਗੱਲ ਕਹਿ ਦਿਆਂ, ਪਾ ਮਾਰੇ ਗੱਲ ਦਾ।
ਜਿੰਨਾ ਉਹਦਾ ਸੀ। ਹੂੰ,
ਕਿਉਂ ਉਹ ਥੋੜੀ ਮੈਂ ਨਾਲ ਛੱਡਤੀ ਬੱਕਰੀ ਦੇ ਨਾਲ ਹੀ, ਨਾਲ ਹੀ ਉਹ ਬਣ ਗਈ, ਮਿੱਧੀ ਗਈ।
ਅੱਛਾ, ਵੀ ਇੱਕ ਛੋਟੀ ਕ੍ਰਾਸ ਹੋ ਗਈ। ਬਸ ਠੀਕ ਆ, ਠੀਕ ਆ, ਠੀਕ ਆ।
ਹਾਂ, ਛੋਟੀ ਕ੍ਰਾਸ ਹੋ ਗਈ ਆ, ਸਮਝ ਗੱਲ ਜਿਹੜੀ
ਵੀ ਹੋਊਗਾ 39 ਇੰਚ ਤਾਂ ਆਹ
ਤੇਰੇ ਕੋਲੇ ਆ ਜੀ। 13 ਮਹੀਨਿਆਂ ਦਾ ਬੱਚਾ ਪੂਰਾ ਇਹ, 13 ਮਹੀਨਿਆਂ ਦਾ ਬੱਚਾ ਸੀ, 14 ਮਹੀਨੇ ਲੱਗਣਾ ਇਹਨੂੰ।
ਹੈ। ਠੀਕ ਹੈ, ਹੋਊਗਾ ਨਾ ਹਾਈਟ ਦਾ ਕਰ ਜੂ ਇਹ
ਹਾਂਜੀ, ਹੈਡ ਜੇ ਇੱਥੇ ਨਾ ਕਰੇ ਤਾਂ ਜੋ ਮਰਜ਼ੀ ਕਰੇ,
45 ਇੰਚ ਕਰ ਜੂ,
ਇੱਥੇ ਹੈਡ ਕਰੂ ਤੇਰੇ ਕੋਲੇ ਆ, ਪੱਕਾ ਕਰੂਗਾ।
48।
ਪਰ ਇਹ ਬੰਦੇ ਨੂੰ ਮੈਂ ਕਿਹਾ ਵੀ ਮੈਂ ਇਹ ਗੱਲ ਕਹੀ ਆ ਇੱਕ ਨੂੰ, ਆਹ ਖੜਾ ਬੰਦਾ, ਆਹ ਖੜਾ ਬੰਦਾ ਬਈ,
ਇਹ ਲਾਈਟਾਂ ਕਿਹਨੇ ਆਪਣਾ ਬੰਦਾ ਦਿਖਾ ਦਈਏ ਫਿਰ ਉਹ ਲੈ ਦਿਖਾ ਦਿੰਦੇ ਆ ਬਈ।
ਬਾਬਾ ਆਪਣੇ ਘਰੇ ਹੀ ਜਾ ਰਿਹਾ।
ਆਹ ਰਿਆਸਤ ਬਾਈ ਨੇ ਲੈਤਾ।
ਇਹਨੂੰ ਮੈਂ ਕਿਹਾ ਵੀ ਵੇਚੀ ਨਾ Bakra, ਜੇ ਮੇਰੀ ਗੱਲ ਮੰਨਦਾ ਤਾਂ Bakra
ਨਹੀਂ,
ਹਾਂ, ਠੀਕ ਹੈ।
ਨਾ ਵੇਚੀ।
ਆਪਾਂ ਇਹੋ ਜਿਹੇ ਬੰਦੇ ਨੂੰ ਖਾਸ ਆਪਣੇ ਰੱਖਾਂਗੇ ਕੋਸ਼ਿਸ਼ ਹੱਥ ਤੇ।
ਹਾਂ, ਇਹ ਵੀ ਮੈਂ ਇਹਦਾ ਕਰਕੇ ਦਿੱਤਾ, ਕਸਮੀ ਗੱਲ ਆ, ਨਹੀਂ ਮੈਂ ਛੇ ਦਿੰਦਾ ਨਹੀਂ ਸੀਗਾ।
ਬਾਬਾ ਇਹ ਗੱਲ ਤੁਹਾਨੂੰ ਗੱਲ ਦੱਸਾਂ, ਜੇ ਕੋਈ ਪੰਜਾਬ ਦੇ ਵਿੱਚ ਕਦਰ ਪਾਉਣ ਵਾਲਾ ਹੋਊਗਾ ਉਹਨੂੰ ਦਵਾਂਗੇ, ਹਨਾ।
ਹਾਂ, ਉਹ ਚੱਲ ਕੋਈ ਗੱਲ ਨਹੀਂ ਯਾਰ, ਐ ਨਹੀਂ ਬਈ।
ਜੇ ਹੁਣ ਆਪਾਂ ਨੂੰ ਉਹੀ ਨਹੀਂ, ਅਗਲਾ ਕਹੂਗਾ ਉਹੀ ਦੇ ਦੇ, ਆਪਾਂ ਥੋੜ੍ਹਾ ਹੁਣ ਕਈ ਵਾਰ ਅਸੀਂ ਲੈ ਜੀਦੇ 50 ਦੀ ਚੀਜ਼, 100 ਲੱਖ ਦੀ ਚੀਜ਼ ਲੈ ਜੀਦੀ ਆ।
ਹਾਂ ਹਾਂ, ਜੇ ਹਾਂ ਜੇ ਪਿਛੋਕੜ ਪੁੱਛਣਾ ਉਹ ਤਾਂ ਮੇਰੇ ਕੋਲ ਜਦੋਂ ਮਰਜ਼ੀ ਭੇਜਦੀ, ਕਹਿਣ ਦਾ ਭਾਵ ਇਹੋ ਜੀ ਗੱਲ ਹੀ ਨਹੀਂ ਕੋਈ ਕਹਿਣ ਦਾ ਭਾਵ।
ਹਾਂ ਨਹੀਂ ਨਹੀਂ, ਹਾਂ ਨਹੀਂ, ਹਾਂ।
ਮੈਂ ਤਾਂ ਸੂਬੇ ਦਾ ਪਿਛੋਕੜਾ ਵਾ।
ਡਿਟੇਲ ਲੈਣੀ ਆ ਬੱਕਰੇ ਤੋਂ ਤਾਂ ਬਾਪੂ ਨਾਲ ਸੰਪਰਕ ਕਰ ਲਿਓ ਕਦੋਂ ਮਰਜੀ।
ਹਾਂ, ਆਹ ਬੰਦਾ ਵੀ ਜਾਣਦਾ ਯਾਰ, ਕਹਿਣ ਦਾ ਭਾਵ ਮੈਨੂੰ ਗੱਲ ਹੀ ਨਹੀਂ ਕੋਈ ਕਹਿਣ ਦਾ।
ਜਾਣਦੇ, ਸਾਰੇ ਜਾਣਦੇ ਹਨਾ।
ਉਹਨੂੰ ਕਿਹੜਾ ਭੁੱਲਿਆ ਜੀ?
ਠੀਕ ਹੈ ਜੀ ਬਾਈ, ਆਹ ਵੀਡੀਓ ਤੁਹਾਨੂੰ ਦਿਖਾਉਣੀ ਸੀ। ਚੰਗਾ ਨਗ ਜਦੋਂ ਮੰਡੀ ਦੇ ਵਿੱਚ ਆਉਂਦਾ ਤਾਂ ਜ਼ਿੰਮੇਵਾਰੀ ਬਣਦੀ ਆ ਵੀ ਤੁਹਾਨੂੰ ਦਿਖਾਈਏ ਹਨਾ।
ਬਿਲਕੁਲ ਬਿਲਕੁਲ। ਹਾਂ,
ਤੇ ਬਾਪੂ ਲਵੇ ਹੈਗਾ ਸੀਗਾ ਤੇ ਚਲੋ ਸੇਲ ਹੋ ਗਿਆ, ਚੰਗੇ ਰੁਪਈਆਂ ਦਾ ਹੋ ਗਿਆ।
ਜੇ ਮਾਰਦਾ ਨਾ ਮੈਂ ਨਹੀਂ ਦੇਣਾ ਸੀ ਅਜੇ ਬਿਲਕੁਲ ਨਹੀਂ।
ਹਾਂ, ਫਿਰ ਵੇਚਣਾ ਨਹੀਂ ਸੀ, ਫਿਰ ਇਹ ਇਕੱਲਾ ਮਾਰਨ ਲੱਗ ਗਿਆ, ਹੈਰਾਨ ਕਰਨ ਲੱਗ ਗਿਆ ਫਿਰ ਥੋੜਾ ਜਿਹਾ।
ਸਾਲਾ ਮਾਰਨ ਲੱਗ ਗਿਆ ਸਾਲਾ, ਸਿੱਧੀ ਗੱਲ ਆ, ਮੈਂ ਤੈਨੂੰ ਕਹਿ ਰਿਹਾ। ਇਹ ਟੱਕਰ ਨਾਲ ਮਾਰਨ ਲੱਗ ਗਿਆ ਬੁੜੀਆਂ ਦੇ ਤਾਂ।
ਹਾਂ,
ਮੈਂ ਕਿਹਾ ਮੇਰੀ ਆਦਤ, ਮੈਂ ਘਰੋਂ ਨਿਕਲ ਜਾਂਦਾ ਜੁਨੀ ਜਾ ਕੇ ਕਿਤੇ ਉੱਥੇ ਟਰੱਕ ਮੇਰੇ ਤੇ ਭੈਣ ਉਹ, ਹਾਂ, ਉਹਦੇ ਟੱਕਰ ਮਾਰੀ ਸੜਤਾ ਉਹਦੇ ਕਹਿਣ ਨੂੰ ਪਸ਼ੂਆਂ ਥੱਲੇ, ਭੈਣ ਰੋਟੀ ਲਈ ਜਾਵਾਂਗੇ ਅਸੀਂ ਤਾਂ ਹੈਂ।
ਅੱਛਾ, ਟਰੱਕ ਨੇ।
ਨਹੀਂ, ਸਿੱਧੀ ਗੱਲ ਆ ਯਾਰ, ਐਵੇਂ ਆਪਾਂ ਗੱਲਾਂ ਕਹੀਏ। ਮੈਂ ਕਿਹਾ ਯਾਰ ਰੋਟੀ ਲਈ ਜਾਵਾਂਗੇ ਤੇ ਇਹ ਬੰਦਾ ਕਹਿੰਦਾ ਦੇਖੀਏ ਮੇਲਾ ਮੱਚਾ ਚੱਲ ਬਈ, ਅਸੀਂ ਕੋਈ ਵੇਚਣ ਨਹੀਂ ਆਏ ਸੀਗੇ, ਮੈਂ ਸਹੁੰ ਖਾ ਕਹਿਣਾ ਮੇਲਾ ਦੇਖਣਾ ਸੀ।
ਠੀਕ ਆ ਜੀ। ਹੂੰ, ਇਹ ਮੇਲਾ ਦਿਖਾਉਣ ਆਏ ਸੀ। ਹੂੰ,
ਤੇ ਚੱਲ ਮੇਲਾ ਦੇਖ ਲੈ, ਦੇਖੀਏ, ਕੋਈ ਗੱਲ ਨਹੀਂ, ਮੁੜ ਆਵਾਂਗੇ।
ਠੀਕ ਆ, ਠੀਕ ਆ ਬਾਈ, ਧੰਨਵਾਦ ਸਾਡਾ।
ਹਾਂ, ਧੰਨਵਾਦ।